ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਸਾਰਾ ਪੰਜਾਬ ਹੀ ਦੁਖੀ ਹੈ। ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਉੱਠ ਰਹੇ ਹਨ। ਕੋਈ ਤੇ ਇਸ ਨੂੰ ਹਾਦਸਾ ਕਹਿ ਰਿਹਾ ਹੈ ਤੇ ਕੋਈ ਇਸ ਨੂੰ ਸਾਜ਼ਿਸ਼। ਹੁਣ ਤਾਂ ਰਾਜਵੀਰ ਦੀ ਧਰਮ ਪਤਨੀ ਨੇ ਵੀ ਕਿਹਾ ਹੈ ਕਿ ਉਸ ਨੂੰ ਪਹਿਲਾਂ ਤੋਂ ਹੀ ਅਹਿਸਾਸ ਹੋ ਗਿਆ ਸੀ ਕਿ ਰਾਜਵੀਰ ਨਾਲ ਕੁਝ ਮਾੜਾ ਹੋਣ ਵਾਲਾ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਰਾਜਵੀਰ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਦਾ ਚਮਕਦਾ ਹੋਇਆ ਸਟਾਰ ਸੀ ਤੇ ਉਹ ਪੰਜਾਬ ਦੇ ਲੋਕਾਂ ਦਾ ਹਰਮਨ ਪਿਆਰਾ ਸੀ। ਉਸ ਦੇ ਗੀਤਾਂ ਤੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਝੂਮਦੇ ਸਨ। ਉਸ ਦਾ ਪਹਿਰਾਵਾ ਤੇ ਬੋਲਣ ਦਾ ਅੰਦਾਜ਼ ਵੱਖਰਾ ਹੀ ਸੀ, ਜਿਵੇਂ ਪੰਜਾਬ ਉਸ ਦੇ ਅੰਦਰ ਹੀ ਵਸਦਾ ਹੋਵੇ। ਜਦੋਂ ਉਹ ਸਟੇਜ ਤੇ ਜਾਂਦਾ ਸੀ ਤੇ ਗਾਉਂਦਾ ਸੀ ਤਾਂ ਇੱਦਾਂ ਲੱਗਦਾ ਸੀ ਜਿਵੇਂ ਉਸ ਦੇ ਗੀਤ ਪੰਜਾਬ ਦੀ ਮਿੱਟੀ ਚੋਂ ਹੀ ਨਿਕਲੇ ਹੋਣ। ਲੋਕ ਤਾਂ ਇੱਥੋਂ ਤੱਕ ਕਹਿੰਦੇ ਸੀ ਕਿ ਜਿਸ ਨੇ ਗੁਰਦਾਸ ਮਾਨ ਤੋਂ ਬਾਅਦ ਪੰਜਾਬੀ ਲਿਬਾਸ ਤੇ ਬੋਲੀ ਨੂੰ ਆਪਣੇ ਅੰਦਰ ਸੰਜੋਇਆ, ਉਹ ਰਾਜਵੀਰ ਜਵੰਦਾ ਸੀ। ਹੁਣ ਗੱਲ ਕਰੀਏ ਰਾਜਵੀਰ ਦੀ ਧਰਮਪਤਨੀ ਦੀ। ਉਹਨਾਂ ਦਾ ਕਹਿਣਾ ਸੀ ਕਿ ਰਾਜਵੀਰ ਨੂੰ ਰਾਈਡਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਬਾਈਕਸ ਦਾ ਤਾਂ ਉਹ ਬਹੁਤ ਜ਼ਿਆਦਾ ਦੀਵਾਨਾ ਸੀ। ਉਸਨੇ ਹਿਮਾਚਲ ਜਾਣ ਲਈ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਬਹੁਤ ਮਹਿੰਗੀ ਬਾਈਕ ਖਰੀਦੀ ਸੀ। ਜਦੋਂ ਉਹ ਘੁੰਮਣ ਲਈ ਹਿਮਾਚਲ ਜਾ ਰਿਹਾ ਸੀ ਤਾਂ ਉਸਦੀ ਪਤਨੀ ਨੇ ਉਸ ਨੂੰ ਬਾਈਕ ਦੀ ਥਾਂ ਤੇ ਗੱਡੀ ਲੈ ਜਾਣ ਲਈ ਵੀ ਕਿਹਾ ਸੀ, ਪਰ ਜਵੰਦਾ ਨਹੀਂ ਮੰਨਿਆ। ਉਸ ਦਾ ਕਹਿਣਾ ਸੀ ਕਿ ਰਾਈਡਿੰਗ ਦਾ ਮਜ਼ਾ ਤਾਂ ਮੋਟਰਸਾਈਕਲ ਤੇ ਹੀ ਆਉਂਦਾ ਹੈ, ਪਰ ਕਿਸਮਤ ਨਾਲ ਕੌਣ ਲੜ ਸਕਦਾ ਹੈ। ਉਸ ਦਿਨ ਉਹ ਥੋੜ੍ਹੀ ਦੂਰ ਹੀ ਗਿਆ ਸੀ ਤੇ ਰਾਜਵੀਰ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਕੋਈ ਤਾਂ ਕਹਿੰਦਾ ਸੀ ਕਿ ਬਲੈਰੋ ਨਾਲ ਟੱਕਰ ਹੋ ਗਈ ਤੇ ਕੋਈ ਕਹਿੰਦਾ ਸੀ ਕਿ ਢੱਠਿਆਂ ਨਾਲ ਟੱਕਰ ਹੋ ਗਈ। ਸੱਚ ਤਾਂ ਅਜੇ ਤੱਕ ਸਾਹਮਣੇ ਹੀ ਨਹੀਂ ਆਇਆ, ਪਰ ਪਿੰਜੌਰ ਪੁਲਿਸ ਵੱਲੋਂ ਪੇਸ਼ ਕੀਤੀ ਗਈ ਡੀਡੀਆਰ ਰਿਪੋਰਟ ਦੇ ਅਨੁਸਾਰ ਰਾਜਵੀਰ ਆਪਣੇ ਸਾਥੀਆਂ ਨਾਲ ਬੱਦੀ ਤੋਂ ਸ਼ਿਮਲਾ ਨੂੰ ਜਾ ਰਿਹਾ ਸੀ। ਤਿੰਨ ਬੰਦੇ ਅੱਗੇ ਸੀ ਤੇ ਦੋ ਪਿੱਛੇ। ਦੋ ਸਾਂਢ ਆਪਸ ਵਿੱਚ ਲੜਦੇ ਹੋਏ ਸੜਕ ਤੇ ਆ ਗਏ, ਜਿਸ ਕਾਰਨ ਰਾਜਵੀਰ ਦੇ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ ਤੇ ਉਹ ਸਿੱਧਾ ਜਾ ਕੇ ਸਾਨ੍ਹਾਂ ਨਾਲ ਟਕਰਾ ਗਿਆ। ਫਸਟ ਏਡ ਸਹੀ ਤਰੀਕੇ ਨਾਲ ਨਾ ਮਿਲਣਾ ਤੇ ਟ੍ਰੀਟਮੈਂਟ ਵਿੱਚ ਦੇਰੀ ਹੋਣਾ ਰਾਜਵੀਰ ਦੀ ਡੈਥ ਦਾ ਕਾਰਨ ਬਣਿਆ। ਰਾਜਵੀਰ ਦੀ ਪਤਨੀ ਦਾ ਕਹਿਣਾ ਹੈ ਕਿ ਉਸ ਨੂੰ ਅੰਦਰੋਂ ਡਰ ਦਾ ਅਹਿਸਾਸ ਹੋ ਰਿਹਾ ਸੀ ਕਿ ਕੁਝ ਗਲਤ ਹੋਣ ਵਾਲਾ ਹੈ। ਉਸਨੇ ਆਪਣੇ ਪਤੀ ਨੂੰ ਬਹੁਤ ਸਮਝਾਇਆ ਕਿ ਮੋਟਰਸਾਈਕਲ ਨਾ ਲੈ ਕੇ ਜਾਵੇ, ਪਰ ਉਹ ਨਹੀਂ ਮੰਨਿਆ ਤੇ ਇਹ ਹਾਦਸਾ ਹੋ ਗਿਆ। ਕੁਝ ਲੋਕਾਂ ਦਾ ਕਹਿਣਾ ਹੈ ਕਿ ਰਾਜਵੀਰ ਦੇ ਦੋਸਤਾਂ ਨੇ ਹੀ ਸਾਜ਼ਿਸ਼ ਕੀਤੀ ਹੈ, ਪਰ ਅਜੇ ਤੱਕ ਇਹ ਸਾਬਿਤ ਨਹੀਂ ਹੋ ਸਕਿਆ। ਲੋਕ ਤਾਂ ਇਹ ਵੀ ਪੁੱਛ ਰਹੇ ਨੇ ਕਿ ਜੇ ਉਹ ਨਿਰਦੋਸ਼ ਨੇ ਤਾਂ ਐਕਸੀਡੈਂਟ ਤੋਂ ਬਾਅਦ ਉਹ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆਏ। ਰਾਜਵੀਰ ਕਹਿੰਦਾ ਹੁੰਦਾ ਸੀ ਕਿ ਉਸ ਨੂੰ ਰਾਈਡਿੰਗ ਕਰਦੇ ਹੋਏ ਕੁਝ ਨਹੀਂ ਹੋਏਗਾ, ਇਸ ਲਈ ਉਹ ਰਾਈਡਿੰਗ ਕਰਦੇ ਹੋਏ ਸਾਰੇ ਸੇਫਟੀ ਫੀਚਰਸ ਯੂਜ਼ ਕਰਦਾ ਸੀ, ਪਰ ਉਸ ਦਾ ਸ਼ੌਂਕ ਹੀ ਉਸ ਦੀ ਮੌਤ ਦਾ ਕਾਰਨ ਬਣਿਆ। ਇਹ ਗੱਲਾਂ ਦੇ ਬਾਵਜੂਦ ਵੀ ਕੁਝ ਅਜਿਹੀਆਂ ਗੱਲਾਂ ਸਾਹਮਣੇ ਆਈਆਂ, ਜਿਵੇਂ ਕਿ ਹਾਦਸੇ ਦੌਰਾਨ ਹੈਲਮੇਟ ਪੂਰੀ ਤਰ੍ਹਾਂ ਟੁੱਟ ਗਿਆ, ਜਦ ਕਿ ਮੋਟਰਸਾਈਕਲ ਬਹੁਤ ਜ਼ਿਆਦਾ ਤੇਜ਼ ਨਹੀਂ ਸੀ, ਤੇ ਰਾਈਡਿੰਗ ਦੌਰਾਨ ਇੰਨੇ ਸਾਰੇ ਸੇਫਟੀ ਫੀਚਰਸ ਯੂਜ਼ ਕਰਨ ਦੇ ਬਾਵਜੂਦ ਵੀ ਸਪਾਈਨਲ ਕੋਰਡ ਤੇ ਸੱਟ ਲੱਗ ਗਈ। ਇਹਨਾਂ ਗੱਲਾਂ ਦਾ ਅਜੇ ਤੱਕ ਕੋਈ ਵੀ ਜਵਾਬ ਨਹੀਂ ਹੈ। ਸੱਚ ਕਦੇ ਨਾ ਕਦੇ ਤਾਂ ਜ਼ਰੂਰ ਸਾਹਮਣੇ ਆਊਗਾ। ਕਿਹਾ ਗਿਆ ਹੈ ਕਿ ਸੱਚੇ ਲੋਕ ਕਦੇ ਨਹੀਂ ਮਰਦੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਵਸਦੇ ਹਨ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦੇ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜੇ ਅਗਲਾ ਜਨਮ ਹੋਵੇ ਤਾਂ ਚੰਗੀ ਥਾਂ ਹੋਵੇ। ਉਸ ਨੂੰ ਗਾਉਣ ਦਾ ਬਹੁਤ ਸ਼ੌਂਕ ਸੀ ਤੇ ਉਹ ਚਾਹੁੰਦਾ ਸੀ ਕਿ ਉਹ ਲੰਮੀ ਉਮਰ ਤੱਕ ਗਾਏ। ਰੱਬ ਅੱਗੇ ਇਹੀ ਅਰਦਾਸ ਹੈ ਕਿ ਜੇ ਉਸ ਨੂੰ ਉਹ ਦੁਬਾਰਾ ਜਨਮ ਦੇਵੇ ਤਾਂ ਉਸ ਨੂੰ ਇਹੀ ਡੀਲ ਡੋਲ ਤੇ ਇਹੀ ਆਵਾਜ਼ ਦੇ ਕੇ ਭੇਜੇ। ਤੁਹਾਨੂੰ ਕੀ ਲੱਗਦਾ ਕਿ ਇਹ ਹਾਦਸਾ ਸੀ ਜਾਂ ਸਾਜ਼ਿਸ਼? ਆਪਣੀ ਰਾਏ ਆਪਣੇ ਕਮੈਂਟ ਵਿੱਚ ਜ਼ਰੂਰ ਦੱਸਿਓ।